AkaliDal.
ਭੁਜੰਗੀਆਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਸਾਹਿਬ, ਬੋਲਣਾ ਜੀ ਸ੍ਰੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਸਾਹਿਬ, ਬੋਲਣਾ ਜੀ ਸ੍ਰੀ। ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਮਾਣਿਆਂ ਦੇ ਮਾਣ ਸਤਿਗੁਰੂ ਦੇ ਤਾਣਿਆਂ ਦੇ ਤਾਣ ਸਤਿਗੁਰੂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬਲਾਕ ਸੰਮਤੀ ਔਰ jilaprishad ਦੇ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ। ਸੋ hoshiarpur ਦੇ ਹਲਕਾ JahanKhelan ਜ਼ੋਨ ਦੇ ਵਿੱਚ ਨੌ ਬਲਾਕ ਸੰਮਤੀਆਂ ਹਨ, ਇੱਕ jilaprishad ਹੈ। ਸੋ ਅਸੀਂ jilaprishad ਦਾ candidate ਜੋ ਹੈ ਇਕਬਾਲ ਸਿੰਘ ਗੋਪੀ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜਾ ਕੀਤਾ ਗਿਆ ਹੈ ਔਰ ਅਸੀਂ ਪੂਰਨ ਆਸ ਵੀ ਕਰਦੇ ਹਾਂ ਔਰ ਪੂਰਾ ਵਿਸ਼ਵਾਸ ਹੈ ਕਿ ਅਸੀਂ ਇਹ ਸੀਟ ਕੱਢਾਂਗੇ, ਜਿੱਤਾਂਗੇ ਔਰ ਜੋ ਗੌਰਮੈਂਟ ਧੱਕੇਸ਼ਾਹੀ ਕਰ ਰਹੀ ਹੈ ਉਹ ਵੀ ਅਸੀਂ ਉਹਦਾ ਡਟ ਕੇ ਮੁਕਾਬਲਾ ਕਰਾਂਗੇ। ਨਾ ਭੈ ਕਾਹੂ ਕੇ ਦੇਤ ਹੈ, ਨਾ ਭੈ ਮਾਨਤ ਆਣ। ਨਾ ਅਸੀਂ ਜਿਹੜਾ ਹੈ ਡਰ ਲੈਣਾ ਮੰਗ ਡਰਦੇ ਹਾਂ ਤੇ ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ। ਇਸ ਕਰਕੇ ਅਸੀਂ ਸਰਕਾਰ ਦੇ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸ਼ਾਂਤੀਪੂਰਵਕ ਜਿਹੜੇ ਆ ਇਹ ਇਲੈਕਸ਼ਨ ਹੋਣ ਦੇਣ ਔਰ ਜਿਹੜਾ ਮੈਦਾਨ 'ਚ ਆ ਗਿਆ, ਜਿਹਦੇ 'ਚ ਹਿੰਮਤ ਹੋਗੀ ਜਿੱਤ ਜੂਗੀ। ਸੋ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਇੱਥੇ ਆਏ ਆ ਅੱਜ ਦਫ਼ਤਰ ਦਾ ਉਦਘਾਟਨ ਕਰ ਰਹੇ ਹਾਂ, ਸੋ ਸਾਰਿਆਂ ਦੇ ਇੱਥੇ ਪਹੁੰਚਣ ਦੇ ਅਸੀਂ ਧੰਨਵਾਦ ਵੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਾਰਿਆਂ ਨੂੰ ਪਤਾ ਹੈ, jilaprishad ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਆ ਉਹਦਾ ਬਿਗਲ ਵੱਜ ਚੁੱਕਾ ਹੈ। ਨੌ ਬਲਾਕ ਸੰਮਤੀਆਂ ਤੇ ਇੱਕ jilaprishad। ਸਾਡੇ ਜਿਹੜੇ jilaprishad ਦਾ ਅਹ, ਮੈਂਬਰ ਹੈ, candidate ਇਕਬਾਲ ਸਿੰਘ ਗੋਪੀ ਹੈ ਤੇ ਬਹੁਤ ਵਧੀਆ ਇਨਸਾਨ, ਬਹੁਤ ਨੇਕ ਇਨਸਾਨ ਹੈ। ਪਾਰਟੀ ਨੇ ਬੜਾ ਸੋਚ ਸਮਝ ਕੇ ਇਸ ਇਨਸਾਨ ਨੂੰ, ਅਹ, ਗੋਪੀ ਨੂੰ ਜਿਹੜਾ ਮੈਂਬਰ ਬਣਾਇਆ। ਸੋ ਮੇਰੀ ਸਾਰਿਆਂ ਅੱਗੇ ਅਪੀਲ ਹੈ ਕਿ ਇੱਕ ਇਮਾਨਦਾਰ ਬੰਦੇ ਨੂੰ ਜਿਹੜਾ ਇਹਦੇ ਦਾ ਇਹਦਾ ਜਿਤਾਉਣਾ ਚਾਹੀਦਾ ਤਾਂ ਜੋ ਜਿਹੜੇ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੇ ਆਪਣੀਆਂ ਨੀਤੀਆਂ ਨੇ ਉਹਨੂੰ ਵਧੀਆ ਤਰੀਕੇ ਨਾਲ ਉਜਾਗਰ ਕਰ ਸਕੀਏ। ਮੈਂ ਸਰਕਾਰ ਨੂੰ ਇੱਕ ਬੇਨਤੀ ਹੋਰ ਕਰਦਾ ਕਿ ਸਰਕਾਰ ਇਦਾਂ ਦੇ ਧੱਕੇ ਨਾ ਕਰੇ, ਰੇਡਾਂ ਰੂਡਾਂ ਵਾਲੇ ਕੰਮ ਜਿਹੜੇ ਆ ਉਹ ਨਾ ਕਰੇ। ਇੰਨੇ ਛੋਟੇ ਲੈਵਲ ਤੇ ਅਹ, ਜਿਹੜੀ ਜਾ ਕੇ ਇਦਾਂ ਦੇ ਇਹਨੂੰ ਅਹ, ਜਿਹੜਾ ਨਹੀਂ ਕਰਨਾ ਚਾਹੀਦਾ। ਬਿਲਕੁਲ ਫੇਅਰ ਵੋਟਾਂ ਕਰਾਉਣੀਆਂ ਚਾਹੀਦੀਆਂ, ਜਿਹਦੇ ਚ ਹਿੰਮਤ ਹੋਵੇ ਉਹ ਆਪਣੀ ਵੋਟ ਜਿੱਤ ਜਾਵੇ। ਸੋ ਇਹਦੇ ਘਟੀਆ ਲੈਵਲ ਦੀਆਂ ਜਿਹੜੀਆਂ ਹਰਕਤਾਂ ਉਹ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਦਾ ਜੋ ਇਲੈਕਸ਼ਨ ਹੋ ਰਿਹਾ, ਉਹਦੇ ਸੰਬੰਧ ਵਿੱਚ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਆ ਔਰ ਬਹੁਤ ਵੱਡੀ ਗਿਣਤੀ ਦੇ ਵਰਕਰ ਜਿਹੜੇ ਆ ਹਰ ਵਰਗ ਦੇ ਵਿੱਚੋਂ ਇੱਥੇ ਇਕੱਤਰਿਤ ਹੋਏ ਆ। ਇੱਥੋਂ ਜ਼ਾਹਰ ਹੁੰਦਾ ਵੀ ਲੋਕਾਂ 'ਚ ਉਤਸ਼ਾਹ ਬਹੁਤ ਆ। ਲੋਕ ਬਹੁਤ ਲੰਮੇ ਸਮੇਂ ਤੋਂ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇੱਕ ਖੇਤਰੀ ਪਾਰਟੀ ਆ ਔਰ ਖੇਤਰੀ ਪਾਰਟੀ ਤਕੜੀ ਹੋ ਕੇ ਅੱਗੇ ਆਵੇ। ਇਸ ਕਰਕੇ ਜਿੱਦਾਂ ਤਰਨਤਾਰਨ ਤੋਂ ਹੁੰਗਾਰਾ ਮਿਲਿਆ, ਇਸ ਤੋਂ ਹੁਣ ਜ਼ਾਹਰ ਹੁੰਦਾ ਵੀ ਬਲਾਕ ਸੰਮਤੀਆਂ ਵਿੱਚ ਥਰੂ ਆਊਟ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਸ਼੍ਰੋਮਣੀ ਅਕਾਲੀ ਦਲ ਕਰੇਗਾ ਤੇ ਅਗਲੀ ਸਰਕਾਰ ਵੀ ਜਿਹੜੀ ਹੈ ਉਹ ਸਤਾਈ ਚ ਬਣਨੀ ਤੈਅ ਹੋ ਜਾਏਗੀ। ਇਹ ਮੈਨੂੰ ਪੂਰੀ ਉਮੀਦ ਹੈ ਜਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ candidate jilaprishad hoshiarpur ਦੇ JahanKhelan ਜ਼ੋਨ ਤੋਂ, ਬਹੁਤ ਖੁਸ਼ੀ ਦੀ ਗੱਲ ਆ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਵਰਿੰਦਰ ਸਿੰਘ ਬਾਜਵਾ ਜੀ, ਲੱਖੀ ਜੀ, ਹੋਰ ਜਿੰਨੇ ਵੀ ਸਾਰੇ ਅਹੁਦੇਦਾਰ ਸਾਹਿਬਾਨ ਨੇ, ਚਾਹੇ hoshiarpur ਦੇ ਯੂਥ ਅਕਾਲੀ ਦਲ ਦੇ ਕੰਗ ਸਾਹਿਬ ਅ, ਅ, ਆਏ ਹੋਏ ਨੇ, ਅ, ਬ- ਬਾਜਵਾ ਜੀ ਨੇ, ਔਜਲਾ ਜੀ ਨੇ, ਸਾਰੇ ਜਿੰਨੇ ਵੀ ਨੌਜਵਾਨ ਇੱਥੇ ਇਸ ਇਲਾਕੇ ਦੇ ਜਿਹੜੇ ਨੌਜਵਾਨ ਆ ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਆ। ਉਹ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਲ- ਵੱਲੋਂ ਚੜ੍ਹਦੀ ਕਲਾ ਦੇ ਵਿੱਚ ਤੇ ਮੋਹਰੇ ਹੋ ਕੇ ਜਿਹੜੀ ਪਿਛਲੀ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਆ। ਸਾਨੂੰ ਪੂਰੀ ਆਸ ਆ ਕਿਉਂਕਿ ਅਹ, ਗੋਪੀ ਹੋਣੀ ਨੌਜਵਾਨ ਵੀ ਆ ਤੇ ਲੰਬੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਜਿਹੜਾ ਉਹ ਅਕਾਲੀ ਦਲ ਦੇ ਲਈ ਬਹੁਤ ਵੱਡਾ ਇਹ ਕੰਮ ਕਰ ਰਿਹਾ ਤੇ ਇਹ ਵੀ ਨੌਜਵਾਨ ਬਹੁਤ ਇਮਾਨਦਾਰੀ ਦੇ ਨਾਲ ਲੋਕਾਂ 'ਚ ਵਿਚਰ ਕੇ ਕੰਮ ਕਰ ਰਿਹਾ। ਇਸ ਕਰਕੇ ਐਡਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਵੀ ਆ, ਸਾਰੀ ਲੀਡਰਸ਼ਿਪ ਵੀ ਇਹਦੇ ਨਾਲ ਬੜੀ ਏਕਤਾ ਦੇ ਨਾਲ ਜਿਹੜੀ ਚੱਲ ਕੇ ਜਿਹੜੀ ਉਹ ਇਹਨਾਂ ਨੂੰ ਜਿੱਥੇ ਆਪਾਂ ਕਾਮਯਾਬ ਕਰਾਂਗੇ ਗੋਪੀ ਹੋਣਾਂ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ, ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਮੁੱਢ ਜਿਹੜਾ ਉਹ ਇਹਨਾਂ ਨੂੰ ਅੱਜ ਆਪਾਂ ਜਦੋਂ ਬਣਾਵਾਂਗੇ ਇੱਥੋਂ ਆਪਣਾ ਮੈਂਬਰ ਅਹ, ਜ਼ੋਨ ਤੋਂ, ਤੇ ਜ਼ਰੂਰ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇਗੀ। ਅਸੀਂ ਸਾਰੀ ਲੀਡਰਸ਼ਿਪ ਨੇ ਵਿਸ਼ਵਾਸ ਵੀ ਦਿਵਾਇਆ ਆ। ਗੋਪੀ ਹੋਣਾਂ ਦਾ ਆਪਣੇ ਆਪ 'ਚ ਵੀ ਇਹਨਾਂ ਦਾ ਬਹੁਤ ਚੰਗਾ ਪ੍ਰਭਾਵ ਆ ਇਲਾਕੇ ਦੇ ਵਿੱਚ ਵੀ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੇ ਵੀ ਕੋਈ ਧੱਕਾ ਜਿਹੜਾ ਕੋਈ ਅਸੀਂ ਸਹਿਣ ਨਹੀਂ ਕਰਨਾ। ਜੋ ਵੀ ਕਦੇ ਵੀ ਕਿਸੇ ਨੂੰ ਵੀ ਲੋੜ ਹੋਈ ਕਿਸੇ ਨੂੰ ਵੀ ਉਹ ਤੇ ਅਸੀਂ ਸਾਰੀ ਟੀਮ ਜਿੰਨੀ ਵੀ ਹੈਗੀ ਆ, ਭਾਰਦਵਾਜ ਸਾਹਿਬ ਵਕੀਲ ਨੇ ਇਸ ਇਲਾਕੇ ਦੇ ਵਿੱਚ ਨੇ, ਉਹਨਾਂ ਵੱਲੋਂ ਵੀ, ਹੋਰ ਆ ਨੌਜਵਾਨ ਜਿੰਨੀ ਲੀਡਰਸ਼ਿਪ ਆ ਉਹਨਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਰੇ ਅਸੀਂ ਗੋਪੀ ਦੇ ਨਾਲ ਆ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਤੱਕੜੀ ਚੋਣ ਨਿਸ਼ਾਨ ਦੇ ਨਾਲ ਆ। ਤੇ ਬਸ ਆਪਾਂ ਉਨ ਉਸ ਦਿਨ ਵਿੱਚ ਨੌਜਵਾਨਾਂ ਵੱਲੋਂ ਵੱਡਾ ਜਿਹੜਾ ਕਾਫਲਾ ਕਿਉਂਕਿ ਇਸ ਇਲਾਕੇ ਦੇ ਵਿੱਚ ਅਕਾਲੀ ਦਲ ਪਹਿਲਾਂ ਵੀ ਚਾਹੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਸੀ, ਪਰ ਅਕਾਲੀ ਦਲ ਕਾਫੀ ਮਜ਼ਬੂਤ ਸੀਗਾ ਤੇ ਅੱਜ ਉਹ ਫਿਰ ਉਹ ਜਿਹੜਾ ਅਕਾਲੀ ਦਲ, ਕਿਉਂਕਿ ਜਦੋਂ ਮੈਂ ਬਾਰ-ਬਾਰ ਇਹ ਗੱਲ ਕਹਿਣ ਡਿਆ ਕਿ ਗੋਪੀ ਹੋਣੀ ਲੰਬੇ ਸਮੇਂ ਤੋਂ ਇਸ ਇਲਾਕੇ 'ਚ ਵਿਚਰ ਰਹੇ ਆ, ਇਸ ਇਲਾਕੇ ਦੇ ਵਿੱਚ ਹੀ ਇਹਨਾਂ ਦਾ ਪਿੰਡ ਆ, ਇਹਦੇ ਵਿੱਚ ਹੀ ਇਹਨਾਂ ਨੇ ਸਾਰੀ ਉਮਰ ਆਪਣਾ ਬਿਜ਼ਨਸ ਕੀਤਾ, ਇੱਥੇ ਇਹਨਾਂ ਨੇ ਆਪਣੀ ਖੇਤੀ ਕੀਤੀ, ਇੱਥੇ ਇਹਨਾਂ ਦਾ ਪਰਿਵਾਰ ਜਿਹੜਾ ਰਿਹਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਆ, ਤੁਸੀਂ ਲੰਬਾ ਸਮਾਂ ਜਿਹੜਾ ਉਹ ਨਾਲ ਰਹੇ ਆ। ਤੁਹਾਡਾ ਅਸੀਂ ਇਹੀ ਚਾਹੁੰਦੇ ਆ ਕਿ ਆ ਜਿਹੜਾ ਆਉਣ ਵਾਲਾ ਇਲੈਕਸ਼ਨ ਵਾਲੇ ਦਿਨ ਆ, ਉਦੋਂ ਤੁਸੀਂ ਫੇਰ ਜਿਹੜੀ ਆ ਉਹ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਜਿਹੜਾ ਉਹ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਨਾ ਹੋਵੇ, ਉਹਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਹੋਊਗਾ। ਤੁਸੀਂ ਸਾਡਾ ਸਾਥ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਫ਼ਤਰ ਦਾ ਉਦਘਾਟਨ ਅੱਜ ਕੀਤਾ ਗਿਆ ਤੇ ਨੋਮੀਨੇਸ਼ਨ ਕਦੋਂ ਭਰੀ ਜਾਣੀ ਜੀ?
ਨੋਮੀਨੇਸ਼ਨ ਅਜੇ ਹੀ ਹੁਣ ਥੋੜੇ ਚਿਰ ਥੋੜੇ ਚਿਰ ਬਾਅਦ ਕਾਗਜ਼ ਇਹਨਾਂ ਦੇ ਹੋ ਗਏ ਆ। ਇਹ ਨੋਮੀਨੇਸ਼ਨ ਜਿਹੜੀ ਆ, ਕਿਉਂਕਿ ਇੱਕੋ ਹੀ ਇਸ hoshiarpur ਹਲਕੇ ਦੇ ਵਿੱਚ ਇੱਕੋ ਹੀ ਜ਼ੋਨ ਆ ਤੇ ਉਹਦੇ ਵਿੱਚ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਅਸੀਂ ਭਰਨੇ।
ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਕੋਈ ਵੀ ਇਲੈਕਸ਼ਨ ਹੋਵੇ, ਉਹ ਰਾਜਨੀਤਿਕ ਪਾਰਟੀ ਦੇ ਜਿਹੜੇ ਕਾਰਜਕਰਤਾ ਹੁੰਦੇ ਆ, ਉਹਨਾਂ ਲਈ ਮੇਲਾ ਹੁੰਦਾ, ਉਤਸਵ ਹੁੰਦਾ ਹੈ। ਔਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ, ਉਹਨਾਂ ਲਈ ਜਿਹੜਾ ਵਿਧਾਨ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦਾ ਇਲੈਕਸ਼ਨ ਆ, ਇਹ ਇਸ ਕਰਕੇ ਵੀ ਮੇਲਾ ਆ ਕਿਉਂਕਿ ਸਰਕਾਰਾਂ ਦੇ ਨਾਲ ਧੱਕਾ, ਤਰਨ ਤਾਰਨ ਦੇ ਅੰਦਰ ਤੁਸੀਂ ਦੇਖਿਆ ਹੋਣਾ ਧੱਕਾ, ਉਹਦਾ ਜਿਹੜਾ ਮੂੰਹ ਤੋੜ ਜਵਾਬ ਸੁਖਬੀਰ ਸਿੰਘ ਬਾਦਲ ਨੇ ਦਿੱਤਾ। ਸਾਡਾ ਵਰਕਰ ਇਸ ਵੇਲੇ ਬਹੁਤ ਉਤਸ਼ਾਹਿਤ ਹੈ ਔਰ ਇਹ ਜਿਹੜਾ ਇਲੈਕਸ਼ਨ ਆ, ਬੜੇ ਜ਼ੋਰ ਸ਼ੋਰ ਨਾਲ ਲੜਨ ਜਾ ਰਿਹਾ। ਮੈਂ ਇੰਨਾ ਜ਼ਰੂਰ ਕਹੂੰਗਾ ਤੁਹਾਡੇ ਮਾਧਿਅਮ ਦੇ ਨਾਲ ਸਰਕਾਰਾਂ ਨੂੰ ਔਰ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕਿ ਸਮੇਂ ਬੜਾ ਥੋੜਾ ਰਹਿ ਗਿਆ, ਇੱਕ ਸਾਲ ਰਹਿ ਗਿਆ। ਐਵੇਂ ਕਿਤੇ ਜਜ਼ਬਾਤਾਂ ਦੇ ਵਿੱਚ ਆ ਕੇ ਅਜਿਹੀ ਗਲਤੀ ਨਾ ਕਰ ਲਈਓ ਜਿਹੜੀ ਤੁਹਾਨੂੰ ਜਿਹੜੇ ਆ ਕਹਿੰਦੇ ਹੁੰਦੇ ਆ ਗੰਢਾਂ ਜਿਹੜੀਆਂ ਮੂੰਹ ਨਾਲ ਖੋਲ੍ਹਣੀਆਂ ਪੈਣ। ਤੇ ਆਪਣੇ ਵਰਕਰਾਂ ਨੂੰ ਮੈਂ ਇਹ ਕਹਾਂਗਾ ਕਿ ਅਸੀਂ ਬੜੀ ਚੜ੍ਹਦੀ ਕਲਾ 'ਚ ਆ ਔਰ ਚੜ੍ਹਦੀ ਕਲਾ 'ਚ ਇਲੈਕਸ਼ਨ ਜਿੱਤਣਾ ਹੈ। ਅੱਜ ਜਹਾਨ ਆਪਣਾ ਜਹਾਨ ਖੇਲਾ ਜ਼ੋਨ ਤੋਂ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਔਰ ਬਲਾਕ ਸੰਮਤੀਆਂ ਦੇ ਮੈਂਬਰ ਨੇ, ਉਹਨਾਂ ਥੱਲੇ ਉਹਨਾਂ ਦੀ ਅੱਜ ਅਸੀਂ ਜਿਹੜੀ ਨੋਮੀਨੇਸ਼ਨ ਕਰਨੀ ਆ। ਨਾਲ ਨਾਲ ਅਸੀਂ ਇੱਥੇ ਬਜਵਾੜੇ ਵਿਖੇ ਉਹਨਾਂ ਦਾ ਦਫ਼ਤਰ ਖੋਲ੍ਹਿਆ ਔਰ ਇਹ ਦਫ਼ਤਰ ਜਿਹੜਾ ਆ, ਮੈਨੂੰ ਇੰਜ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਦਫ਼ਤਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਝੰਡੇ ਆ ਚੜ੍ਹਦੀ ਕਲਾ ਦੇ, ਇਸ ਦਫ਼ਤਰ ਤੋਂ ਜਿਹੜੇ ਆ ਉਹ ਚੱਲਣਗੇ ਔਰ ਅਸੀਂ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆ ਵੀਹ ਸੌ ਸਤਾਈ ਦਾ, ਉਹਦੀ ਜਿਹੜੀ ਨੀਂਹ ਆ ਅਸੀਂ ਇਸ ਚੁਣਾਵ ਤੋਂ ਰੱਖਣ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਾਰੇ ਜਹਾਨ ਖੇਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਜੀ ਗੋਪੀ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਪੇਪਰ ਫਾਈਲ ਕਰਨ ਲਈ ਔਰ ਉਹਨਾਂ ਦਾ ਦਫ਼ਤਰ ਖੋਲ੍ਹਣ ਲਈ ਇੱਥੇ ਹਾਜ਼ਰ ਹੋਏ ਹਾਂ। ਔਰ ਮੈਂ ਬਤੌਰ ਐਡਵੋਕੇਟ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਐਡਵਾਈਜ਼ਰ ਦੇ ਤੌਰ ਦੇ ਉੱਤੇ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਹੋਈ ਹੈ ਵੀ ਇਹਨਾਂ ਦੇ ਸਾਰਿਆਂ ਦੇ ਪੇਪਰ ਵਗੈਰਾ ਭਰਨੇ ਔਰ ਚੈੱਕ ਕਰਨੇ, ਕੋਈ ਖਾਮੀਆਂ ਰਹਿ ਗਈਆਂ ਤੇ ਉਹ ਕੱਢਣੀਆਂ। ਉਸ ਤੋਂ ਇਲਾਵਾ ਜਿਸ ਤਰ੍ਹਾਂ ਸਰਕਾਰ ਤੁਸੀਂ ਦੇਖਿਆ ਮੌਕੇ ਦੀ ਧੱਕੇਸ਼ਾਹੀ ਕਰ ਰਹੀ ਆ, ਧੱਕੇਸ਼ਾਹੀ ਤੋਂ ਭਾਵ ਕੱਲ੍ਹ ਸਰਕਾਰ ਆਲਰੇਡੀ ਇਕਬਾਲ ਸਿੰਘ ਗੋਪੀ ਦੀ ਚੜ੍ਹਾਈ ਨੂੰ ਦੇਖ ਕੇ ਇੰਨੀ ਕੁ ਬੁਖਲਾਹਟ ਚ ਆ ਗਈ ਕਿ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਇਹਨਾਂ ਦੇ ਰੈਸਟੋਰੈਂਟ ਦੇ ਉੱਤੇ ਬਿਜਲੀ ਵਿਭਾਗ ਤੋਂ ਰੇਡ ਕਰਵਾਤੀ, ਜੋ ਕਿ ਅਸੀਂ ਮੌਕੇ ਤੇ ਜਾ ਕੇ ਬਿਜਲੀ ਵਿਭਾਗ ਵਾਲਿਆਂ ਨੂੰ ਉੱਥੋਂ ਦੌੜਾਇਆ। ਉਹ ਕਹਿੰਦੇ ਵੀ ਤੁਹਾਡੇ ਜੀ ਅਖੇ ਤੁਸੀਂ ਬਿਜਲੀ ਚੋਰੀ ਕਰ ਰਹੇ ਆ। ਨਾ ਉਹਨਾਂ ਕੋਲ ਕੋਈ ਸਬੂਤ, ਨਾ ਕੋਈ ਕਾਗਜ਼, ਨਾ ਕੋਈ ਗਵਾਹ। ਸੋ ਇੱਥੋਂ ਤੁਸੀਂ ਭਲੀ ਭਾਂਤੀ ਅੰਦਾਜ਼ਾ ਲਾ ਸਕਦੇ ਆ ਵੀ ਇਕਬਾਲ ਸਿੰਘ ਗੋਪੀ ਜਿਹੜਾ ਆ, ਉਹਦੀ ਸਿਰਫ ਜਿੱਤ ਦਾ ਐਲਾਨ ਹੋਣਾ ਬਾਕੀ ਆ, ਜਿੱਤ ਹੋ ਚੁੱਕਾ।
ਅਕਾਲੀ ਦਲ ਦੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਗੋਪੀ ਭਾਜੀ ਨੂੰ ਸਾਰੀਆਂ ਮਹਿਲਾਵਾਂ ਦੀ ਵੱਲੋਂ ਬਹੁਤ ਸਪੋਰਟ ਹੈਗੀ ਹੈ ਤੇ ਜਿੱਥੇ ਮਹਿਲਾਵਾਂ ਦਾ ਸਾਥ ਹੋ ਜਵੇ, ਕਹਿੰਦੇ ਆ ਕਿ ਪੰਜਾਹ ਪਰਸੈਂਟ ਸਾਡੀ ਆਬਾਦੀ ਹੈ ਤੇ ਉਹ ਉੱਥੇ ਜਿੱਤ ਪੱਕੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਇਲੈਕਸ਼ਨ ਜਿਹੜਾ ਹੈਗਾ ਜੋਰਾਂ ਸ਼ੋਰਾਂ ਨਾਲ ਲੜੇਗਾ ਤੇ ਜਿੱਤ ਪ੍ਰਾਪਤ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਕਬਾਲ ਸਿੰਘ ਗੋਪੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਸਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਿੰਘ ਵੱਲੋਂ ਥਾਪੜਾ ਮਿਲਿਆ ਅਤੇ ਸਾਡੀ ਸਾਰੀ ਸ਼੍ਰੋਮਣੀ ਅਕਾਲੀ ਦਲ ਟੀਮ ਵੱਲੋਂ ਮੇਰੇ 'ਤੇ ਵਿਸ਼ਵਾਸ ਜਤਾਇਆ ਗਿਆ ਹੈ। ਉਸ ਦੇ ਬਿਹਾਫ 'ਤੇ ਮੈਂ ਜੀ ਅੱਜ ਅਸੀਂ ਆਪਣੀ ਪਾਰਟੀ ਦਾ ਦਫ਼ਤਰ ਬਜਵਾੜਾ ਭੱਠਾ ਵਿਖੇ ਖੋਲ੍ਹਿਆ ਜੀ ਅਤੇ ਅਸੀਂ ਆਪਣੇ ਪੇਪਰ ਵੀ ਅੱਜ ਭਰਾਂਗੇ ਜੀ। ਇਹਦੇ ਬਿਹਾਫ 'ਤੇ ਜੋ ਵੀ ਮੇਰੇ ਸੰਗਤਾਂ, ਮੇਰੇ ਭੈਣ ਭਰਾ, ਮੇਰੇ ਵੀਰ ਮੇਰੇ ਹੱਕ 'ਚ ਆਈਆਂ ਹਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਤਾਂ ਮੈਂ ਆਸ ਜਤਾਉਂਦਾ ਮੇਰਾ ਵੱਧ ਤੋਂ ਵੱਧ ਮੇਰਾ ਸਾਥ ਦੇਣ ਤਾਂ ਮੈਨੂੰ ਕਾਮਯਾਬ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।